ਕੱਲ੍ਹ ਹਲਕਾ ਜਲਾਲਾਬਾਦ ਦੇ ਪਿੰਡ ਕਾਠਗੜ੍ਹ ਵਿਖੇ ਸਾਬਕਾ ਸਰਪੰਚ ਹਰਮੇਸ਼ ਸਿੰਘ ਦੇ ਘਰ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਪਹੁੰਚ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਆਸ-ਪਾਸ ਦੇ ਕਈ ਪਿੰਡਾਂ ਤੋਂ ਕਾਂਗਰਸ ਪਾਰਟੀ ਦੇ ਆਗੂ ਅਤੇ ਵਰਕਰ ਸਹਿਬਾਨ ਪਹੁੰਚੇ। ਦੱਸ ਦਈਏ ਕਿ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਆਪੋ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਉੱਥੇ ਹੀ ਹੁਣ ਹਲਕਾ ਜਲਾਲਾਬਾਦ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਪਿੰਡ-ਪਿੰਡ ਜਾ ਕੇ ਮੀਟਿੰਗਾਂ ਅਤੇ ਵਰਕਰ ਮਿਲਣੀਆਂ ਕੀਤੀਆਂ ਜਾ ਰਹੀਆਂ ਹਨ।
ਤਗੜੇ ਹੋ ਜਾਓ। ਜਿਹੜੇ ਕਹਿੰਦੇ ਨਾ ਉਸ ਪਾਰਟੀ ਇਸ ਪਾਰਟੀ 'ਚ ਕਿਤੇ ਨਹੀਂ ਜਾਣਾ, ਕਾਂਗਰਸ 'ਚ ਹੀ ਰਹਿਣਾ ਤੇ ਤੁਹਾਡੇ ਕੋਲ ਹੀ ਰਹਿਣਾ, ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ। ਥੋੜੇ ਮਤਭੇਦ ਹੁੰਦੇ ਆ, ਕੋਈ ਗੱਲ ਨਹੀਂ,
ਉਹਨਾਂ ਦੇ ਵੱਲੋਂ ਪਿੰਡ ਪੱਧਰ ਤੇ ਬੂਥ ਕਮੇਟੀਆਂ, ਮੰਡਲ ਕਮੇਟੀਆਂ ਅਤੇ ਬਲਾਕ ਕਮੇਟੀਆਂ ਦਾ ਗਠਨ ਕਰਕੇ ਪਾਰਟੀ ਦੀਆਂ ਨੀਤੀਆਂ ਬਾਰੇ ਜਾਣੂ ਕਰਵਾਇਆ ਜਾ ਰਿਹਾ ਹੈ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਪਿੰਡ-ਪਿੰਡ ਦੇ ਵਿੱਚ ਵਰਕਰਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ।
ਥੋੜੀਆਂ ਗਲਤੀਆਂ ਮੇਰੇ ਕੋਲ ਵੀ ਹੋਈਆਂ, ਕੋਈ ਗੱਲ ਨਹੀਂ, ਪਰ ਇੱਕ ਗੱਲ ਹੈ, ਜੇ ਤੁਸੀਂ ਪਿਆਰ ਦਿੱਤਾ, ਤੁਸੀਂ ਰਮਿੰਦਰ ਆਵਲਾ ਬਣ ਕੇ ਇਲੈਕਸ਼ਨ ਲੜਿਆ ਤੇ ਜਿੱਤਣ ਤੋਂ ਬਾਅਦ ਪਾਵਰਾਂ ਵੀ ਤੁਹਾਡੇ ਕੋਲ। ਮੈਂ ਕਿਸੇ ਨੂੰ ਕੋਈ ਟੋਕਿਆ ਨਹੀਂ, ਕੋਈ ਨਜਾਇਜ਼।
ਤਾਂ ਤੁਸੀਂ ਵੀ ਸੁਣੋ ਇਸ ਮੌਕੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕੀ ਆਖਿਆ।
ਆ ਕੰਮ ਪਾਓ। ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨ ਦੋਸਤੋ, ਪਿੰਡਾਂ ਤੋਂ ਆਏ ਹੋਏ ਸਾਰੇ ਹੀ ਸਰਪੰਚ ਸਾਹਿਬਾਨ, ਆ ਚੱਕ ਲਓ, ਉਹ ਚੱਕ ਲਓ, ਬਲਾਕ ਸੰਮਤੀਆਂ ਦੇ ਮੈਂਬਰ ਸਾਹਿਬਾਨ, ਨੰਬਰਦਾਰ ਸਾਹਿਬਾਨ ਤੇ ਜਿਨ੍ਹਾਂ ਦੇ ਨਿਵਾਸ ਤੇ ਆਪਾਂ ਖੜੇ ਆਂ, ਜਿਹੜੇ ਇੱਕ ਭਰਾ ਦੀ ਤਰ੍ਹਾਂ ਮੈਨੂੰ ਮਿਲਦੇ ਆ ਤੇ ਮੇਰੇ ਨਾਲ ਰਿਸ਼ਤਾ ਰੱਖਦੇ ਆ, ਸਰਪੰਚ ਸਾਹਿਬ, ਰਮੇਸ਼ ਜੀ, ਸਾਰੇ ਭਰਾ, ਮਾਫੀ ਚਾਹਨਾ ਸਾਰੇ ਸਰਪੰਚਾਂ ਦਾ ਨਾਂ ਨਹੀਂ ਲਵਾਂਗਾ, ਲੈਣ ਲੱਗ ਗਏ ਤਾਂ ਫਿਰ ਕੋਈ ਰਹਿ ਜਾਣੇ ਆ ਤੇ ਗੱਲ ਨਹੀਂ ਹੋਣੀ ਪੂਰੀ। ਕਮੇਟੀ ਦੇ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਚ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੋ ਚਾਰ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਕਿ ਅੱਜ ਦਾ ਏਜੰਡਾ ਕੀ ਹੈ, ਅੱਜ ਦਾ ਇਸ ਮੀਟਿੰਗ ਦਾ ਮਕਸਦ ਕੀ ਹੈ। ਕੱਲ ਸ਼ਜਰਾਣੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਪਾਣੀ ਆਇਆ ਹੋਇਆ, ਦੋ ਤਿੰਨ ਹਜ਼ਾਰ ਕਿੱਲਾ ਜਿਹੜਾ ਝੋਨੇ ਦਾ ਉਹ ਖਰਾਬ ਹੋਇਆ।
ਸਵੇਰੇ ਜਦੋਂ ਜਲਾਲਾਬਾਦ ਤੋਂ ਚੱਲੇ ਤਾਂ ਮੈਂ ਗੱਲ ਕੀਤੀ ਕਿ ਕਾਂਗਰਸ ਪਾਰਟੀ ਦਾ ਜਿਹੜਾ ਬੂਥ ਕਮੇਟੀ ਬਣਾਉਣ ਦਾ ਜਿਹੜਾ ਏਜੰਡਾ ਆਇਆ ਹੋਇਆ, ਪ੍ਰੋਗਰਾਮ ਆਇਆ ਹੋਇਆ, ਉਹ ਆਪਾਂ ਦਸ ਦਿਨਾਂ ਦੇ ਵਿੱਚ ਵਿੱਚ ਪੂਰਾ ਕਰਨਾ। ਤੇ ਸਾਰੀ ਆਪਣੀ ਟੀਮ ਇਹ ਗੱਲ ਕਹਿਣ ਲੱਗੀ ਕਿ ਜੇ ਦਸ ਦਿਨਾਂ 'ਚ ਪੂਰਾ ਕਰਨਾ ਹੈ ਤੇ ਤੁਹਾਨੂੰ ਵੀ ਮੀਟਿੰਗਾਂ ਕਰਨੀਆਂ ਪੈਣਗੀਆਂ। ਮੈਂ ਕਿਹਾ ਗੁਰੂ ਸਾਹਿਬ ਵਾਲਿਆਂ ਨੇ ਇੱਕ ਹਫ਼ਤੇ 'ਚ ਦਸ ਦਿਨਾਂ 'ਚ ਪੂਰਾ ਕਰਕੇ ਦਿੱਤਾ, ਆਪਾਂ ਵੀ ਉਵੇਂ ਕਰਕੇ ਦੇਣਾ। ਕਹਿੰਦੇ ਨਹੀਂ, ਤੁਹਾਨੂੰ ਮੀਟਿੰਗਾਂ ਕਰਨੀਆਂ ਪੈਣਗੀਆਂ। ਤੇ ਮੈਂ ਕਿਹਾ ਇੱਕ ਦਿਨ 'ਚ ਇੰਤਜ਼ਾਮ ਕਿਵੇਂ ਹੋਊ? ਕਹਿੰਦੇ ਤੁਸੀਂ ਕੁਛ ਨਹੀਂ ਕਰਨਾ, ਬਸ ਜਾਣਾ ਤੇ ਬੇਨਤੀ ਕਰਨੀ। ਤੇ ਅੱਜ ਹੈਰਾਨ ਹਾਂ ਮੈਂ, ਜਿਸ ਜਗ੍ਹਾ ਤੇ ਵੀ ਗਏ ਆ, ਜਿਸ ਪਿੰਡ 'ਚ ਵੀ ਗਏ ਆ, ਲੋਕਾਂ ਦਾ ਇੰਨਾ ਪਿਆਰ ਹੈ। ਮੇਰਾ ਆਪਦਾ ਮਨ ਅੱਜ ਬਹੁਤ ਰਿਣੀ ਹੈ ਤੁਹਾਡਾ। ਤੁਸੀਂ ਤਿਉਹਾਰਾਂ ਦੇ ਦਿਨ ਆਪਣੀਆਂ ਭੈਣਾਂ ਆਈਆਂ ਹੋਈਆਂ, ਕਈ ਬੰਨਣ ਗਈਆਂ, ਕਈ ਨਾਲ ਗਏ ਆ, ਪਰ ਸਾਰਿਆਂ ਨੇ ਸਾਰੇ ਕੰਮ ਛੱਡ ਕੇ ਆ ਮੀਟਿੰਗਾਂ ਅਟੈਂਡ ਕੀਤੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਤੇ ਵੀ ਦੁੱਖ ਸੁੱਖ ਹੋਏ, ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਮੈਂ ਆਪਣੇ ਆਪ ਪਹੁੰਚ ਜਾਂਦਾ, ਹਮੇਸ਼ਾ ਪਹੁੰਚੂੰਗਾ। ਵਿਧਾਨ ਸਭਾ 'ਚ ਵੀ ਜਾ ਕੇ ਵੇਖ ਲਿਆ, ਉੱਥੇ ਕੋਈ ਖਾਸ ਗੱਲ ਨਹੀਂ ਹੈਗੀ, ਉੱਥੇ ਬਸ ਇੱਕ ਦੂਜੇ ਨੂੰ ਗਾਲਾਂ ਹੀ ਕੱਢਦੇ। ਸਹੀ ਕੰਮ ਇੱਥੇ ਹੈ ਪਿੰਡਾਂ ਦੇ ਵਿੱਚ, ਇੱਥੇ ਵੇਖਣਾ ਚਾਹੀਦਾ ਕਿਵੇਂ ਮੁਸ਼ਕਲ ਹੈ। ਆ ਪਾਣੀ ਆਇਆ, ਕੋਈ ਸਾਰ ਨਹੀਂ ਲੈਣ ਗਿਆ, ਕਰੋਨਾ ਆਇਆ, ਕੋਈ ਨਹੀਂ ਪਹੁੰਚਿਆ, ਗਰੀਬ ਦਾ ਮਕਾਨ ਡਿੱਗਦਾ, ਕੋਈ ਨਹੀਂ ਜਾਂਦਾ। ਇੱਥੇ ਬਹਿਣ ਦੀ ਲੋੜ ਹੈ, ਇੱਥੇ ਸਿੱਖਣ ਦੀ ਲੋੜ ਹੈ। ਮੈਨੂੰ ਨਹੀਂ ਲੱਗਿਆ ਕਦੀ ਕਿ ਮੈਂ ਹੁਣ ਐਮਐਲਏ ਹੈ ਨਹੀਂ। ਜਿੱਥੇ ਕਿਤੇ ਜਾਈਦਾ, ਕੋਈ ਬਾਜ਼ਾਰ ਚੋਂ ਟੱਪੀਦਾ, ਕਿਸੇ ਦੇ ਘਰ ਜਾਈਦਾ, ਕਿਸੇ ਪਿੰਡ 'ਚ ਜਾਈਦਾ, ਇਹੀ ਮਹਿਸੂਸ ਹੁੰਦਾ ਵੀ ਹਾਲੇ ਵੀ ਤੁਸੀਂ ਸਾਡੇ ਨੁਮਾਇੰਦੇ ਹੋ। ਇੰਨਾ ਪਿਆਰ ਹੈ ਤੁਹਾਡਾ ਤੇ ਮੇਰਾ, ਉਹ ਮੈਂ ਪਿਆਰ ਨਹੀਂ ਭੁੱਲ ਸਕਦਾ। ਤੁਹਾਡੇ 'ਚ ਹੀ ਰਿਹਾ, ਤੁਹਾਡੇ 'ਚ ਹੀ ਰਹੂੰਗਾ। ਸਾਡਾ ਪਰਿਵਾਰ ਹਮੇਸ਼ਾ ਤੁਹਾਡਾ ਰਿਣੀ ਹੈ।